ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵੀਰੇ, ਭੈਣਾਂ ਤੇ ਭਰਾਵੋ। ਹੁਣ ਆਪਾਂ ਘਰ ਦੇ ਕੰਮ ਕਾਜਾਂ ਨੂੰ ਲੱਗਦੇ ਸ਼ਾਮ ਦੇ ਨੂੰ, ਤੇ ਦਿਨ ਛੋਟੇ ਨੇ ਬਹੁਤ ਜ਼ਿਆਦਾ। ਪਹਿਲਾਂ ਆਪਾਂ ਮਾਂਜਾਂਗੇ ਭਾਂਡੇ ਤੇ ਫਿਰ ਬਣਾਵਾਂਗੇ ਭੁਰਜੀ ਮੇਥਿਆਂ ਦੀ। ਮੇਥੇ ਤੋੜ ਕੇ ਲਿਆਂਦੇ ਨੇ, ਮੇਥਿਆਂ ਦੀ ਭੁਰਜੀ ਬਣਾਵਾਂਗੇ। ਹੋਰ ਸਾਰੇ ਕੰਮ ਘੱਟ ਹੁੰਦੇ ਨੇ, ਭਾਂਡੇ ਬਹੁਤ ਜ਼ਿਆਦਾ ਨੇ। ਥੋੜ੍ਹਾ ਚਿਰ ਮਗਰੋਂ ਭਾਂਡੇ, ਭਾਂਡੇ, ਬਣਾ ਲਓ ਚਾਹ, ਦੇ ਦਿਓ ਪਾਣੀ। ਇੱਕ ਨਾ ਮੇਰੇ ਨਹੁੰ ਬਹੁਤ ਜ਼ਿਆਦਾ ਪੱਕੀ ਜਾਂਦੇ ਆ, ਪਤਾ ਨਹੀਂ ਕਾਹਤੇ। ਮੈਂ ਦਸਤਾਨੇ ਪਾ ਕੇ ਕੰਮ ਕਰਦੀ ਹਾਂ ਭਾਂਡਿਆਂ ਦਾ, ਉਹਦਾ, ਕੱਪੜਿਆਂ ਦਾ, ਤਾਂ ਫਿਰ ਥੋੜ੍ਹੇ ਜਿਹੇ ਠੀਕ ਰਹਿੰਦੇ ਨੇ, ਨਹੀਂ ਤਾਂ ਫਿਰ ਪੱਕ ਜਾਂਦੇ ਨੇ। ਬਹੁਤ ਔਖਾ ਹੁੰਦਾ ਕੰਮ ਕਾਰ ਕਰਦਿਆਂ ਨੂੰ, ਫਿਰ ਮਹੀਨਾ ਮਹੀਨਾ ਠੀਕ ਨਹੀਂ ਹੁੰਦੀਆਂ ਹੈਗੀਆਂ ਪੂਰਾ। ਲਓ ਜੀ, ਭਾਂਡੇ ਤਾਂ ਮੈਂ ਮਾਂਜ ਲਏ। ਆਹ ਮੇਥੇ ਤੇ ਆਲੂ ਤੇ ਪਿਆਜ਼ ਔਰ ਲਸਣ, ਇਹਨਾਂ ਨੂੰ ਗ੍ਰਾਈਂਡਰ ਕਰ ਲਈਏ। ਹੋ ਗਿਆ ਲਸਣ ਔਰ ਆਹ ਆਪਣਾ, ਤੇਲ ਵੀ ਆਪਣਾ ਹੋ ਗਿਆ। ਲਾਲ ਹੋ ਜੂਗਾ ਜੀ, ਫਿਰ ਆਪਾਂ ਪਾਵਾਂਗੇ ਇਹਨਾਂ ਵਿੱਚ ਆਲੂ। ਆਲੂ ਭੁਜਾ ਕੇ ਫਿਰ ਪਾਵਾਂਗੇ ਮੇਥੀ ਉਹਦੇ ਵਿੱਚ, ਮੇਥੇ ਸੌਰੀ। ਮਸਾਲਾ ਤਾਂ ਹੋ ਗਿਆ ਤਿਆਰ, ਲਾਲ ਹੋ ਗਿਆ ਨਾ। ਇਹਦੇ ਵਿੱਚ ਆਪਾਂ ਪਾਵਾਂਗੇ ਨੂਣ ਮਿਰਚ।
ਇਹਨੂੰ ਆਲੂਆਂ ਨੂੰ ਥੋੜ੍ਹਾ ਜਿਹਾ ਕੁ ਝੱਸ ਕੇ ਨਾ ਇਹਨਾਂ ਵਿੱਚ ਫਿਰ ਥੋੜ੍ਹਾ ਜਿਹਾ ਕੁ ਪਾਣੀ ਪਾ ਦਾਂਗੇ ਆਪਾਂ। ਲਓ ਜੀ, 2-3 ਕੁ ਮਿੰਟ ਦਾ ਇਹਨਾਂ ਨੂੰ ਝੱਸਾ ਲੱਗ ਗਿਆ। ਤੜਕੇ ਵਿੱਚ ਹੁਣ ਆਪਾਂ ਇਹ 'ਚ ਪਾਣੀ ਪਾਵਾਂਗੇ ਅੱਧਾ ਗਲਾਸ। ਇੰਨਾ ਕੁ ਪਾਣੀ ਪੈ ਜਾਊਗਾ ਜੀ ਇਹਦੇ ਵਿੱਚ। ਬਸ ਇੰਨੇ ਕੁ ਪਾਣੀ ਵਿੱਚ ਇਹ ਆਲੂ ਰਿੱਝ ਜਾਣਗੇ। ਇਹਨੂੰ ਆਪਾਂ ਢੱਕ ਦਿੰਦੇ ਹਾਂ। ਦੇਖੋ ਜੀ, ਆਲੂ ਬਸ ਥੋੜ੍ਹੀ ਜਿਹੀ ਕੁ ਕੱਚ ਲੱਗਦੀ ਹੈ। ਆਲੂ ਗਏ ਜੀ ਬਣ ਇੰਨੇ। ਚਲੋ 1 ਮਿੰਟ ਲਈ ਹੋਰ ਰਿੱਝ ਲੈਣ ਦਿਓ। ਇੰਨੇ ਆਪਾਂ ਧਨੀਏ ਦੀ ਚਟਣੀ ਤਿਆਰ ਕਰ ਰਹੇ ਹਾਂ ਜਦ ਤੱਕ, ਹਰੀਆਂ ਮਿਰਚਾਂ ਪਾ ਕੇ। ਇੱਕ ਇਹਦੇ ਵਿੱਚ ਨਾ ਦੋ ਸਬਜ਼ੀ 'ਚੋਂ ਹੋਣਗੇ ਵੀ ਆਪਣਾ ਅਲੱਗ ਉਬਾਲ, ਆਹ ਮੈਂ ਸਬਜ਼ੀ 'ਚੋਂ ਕੱਢੇ ਨੇ ਉਹ 'ਚੋਂ ਆਲੂ। ਪਾਣੀ ਵਿੱਚ ਐਂ ਧੋ ਕੇ ਇਹਨੂੰ ਆਪਾਂ ਚਟਣੀ ਵਿੱਚ ਪਾ ਦੇ, ਫਿਰ ਇਹ ਚਟਣੀ ਉਹ ਨਹੀਂ ਪਿਚੜ ਪਿਚੜ ਜਿਹੀ ਨਹੀਂ ਕਰਦੀ ਹੁੰਦੀ। ਯਾਨੀ ਪਾਣੀ ਜਿਹਾ ਅਲੱਗ ਹੋ ਜਾਂਦਾ, ਚਟਣੀ ਵੀ ਅਲੱਗ ਫਿਰੀ ਜਾਂਦੀ ਆ। ਪਾਉਣ ਲੱਗਿਆ ਮੈਂਥੇ। ਲਓ ਜੀ, ਇਹਨੂੰ 5-7 ਮਿੰਟਾਂ ਤੱਕ ਆਪਾਂ ਇਹਨੂੰ ਢੱਕ ਦਿੰਨੇ ਆ, ਜਦ ਤੱਕ ਆਪਾਂ ਚਟਣੀ ਤਿਆਰ ਕਰ ਲਈਏ ਧਨੀਏ ਦੀ।
ਹੋ ਗਈ ਤਿਆਰ ਸਬਜ਼ੀ ਆਪਣੀ। ਰੋਟੀ ਤਿਆਰ ਹੋ ਗਈ ਜੀ ਆਪਣੀ। ਇਹਦੇ ਨਾਲ ਤਾਂ ਕਣਕ ਦੀਆਂ ਰੋਟੀਆਂ ਵਧੀਆ ਲੱਗਦੀਆਂ ਨੇ, ਮੱਕੀ ਦੀ ਨਹੀਂ ਵਧੀਆ ਲੱਗਦੀ ਹੈਗੀ। ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਰੋਟੀ ਤਿਆਰ ਕਰ ਲਈ ਆਪਾਂ ਨੇ। ਲਓ ਜੀ, ਆਪਣੀ ਖੱਟੀ ਲੱਸੀ ਆ ਤੇ ਮੂਲੀ ਤੇ ਸਬਜ਼ੀ ਨਾਲ ਹਰੀ ਚਟਨੀ। ਵੀਡੀਓ ਵਧੀਆ ਲੱਗੀ ਜੀ, ਲਾਈਕ ਕਰ ਦਿਓ। ਤੇ ਸਿੱਧਾ ਸਾਦਾ ਖਾਣਾ ਖਾਂਦੇ ਹਾਂ, ਮੈਂ ਕੋਈ ਮਸਾਲਿਆਂ ਵਾਲੀ ਚੀਜ਼ ਨਹੀਂ ਖਾਂਦੇ ਹੈਗੇ। ਇਹ ਵੀ ਚਲੋ ਆਪਣੇ ਘਰ ਦੀਆਂ ਚੀਜ਼ਾਂ ਹੁੰਦੀਆਂ ਨੇ ਸਾਰੀਆਂ। ਜੇ ਤੁਹਾਨੂੰ ਵਧੀਆ ਲੱਗੀ ਜੀ, ਕਮੈਂਟ ਕਰਕੇ ਦੱਸ ਦਿਓ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ। ਖੱਟੀ ਲੱਸੀ, ਚਟਨੀ ਤੇ ਭੁਰਜੀ ਮੇਥਿਆਂ ਦੀ ਤੇ ਸਲਾਦ। ਮੇਰੀ ਸਬਜ਼ੀ ਜੇ ਵਧੀਆ ਲੱਗੀ ਜੀ ਤਾਂ ਕਮੈਂਟ ਕਰਕੇ ਦੱਸ ਦਿਓ।